ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਗਾਜਰ ਦਾ ਅਚਾਰ। ਇਹਦੇ ਲਈ ਅਸੀਂ ਲਈਆਂ ਨੇ ਇੱਕ ਕਿਲੋ ਗਾਜਰਾਂ।
ਪਹਿਲਾਂ ਜੀ ਗਾਜਰਾਂ ਧੋਤੀਆਂ ਨੇ ਸਮਾਰ ਕੇ, ਧੋ ਕੇ ਸਮਾਰ ਕੇ ਛਿੱਲਾਂਗੇ, ਇਹਨਾਂ ਦੇ ਪੀਸ ਕਰਾਂਗੇ ਛੋਟੇ ਛੋਟੇ, ਫਿਰ ਇਹਨਾਂ ਅਚਾਰ ਬਣਾਵਾਂ।
ਹਾਂਜੀ, ਹੁਣ ਆਪਾਂ ਗਾਜਰ ਦੇ ਇੱਦਾਂ ਹੀ ਲੰਬੇ ਲੰਬੇ ਪੀਸ ਕੱਟ ਕਰ ਲੈਣੇ ਨੇ। ਹਾਂਜੀ, ਹੁਣ ਅਸੀਂ ਦੋ ਕੱਪ ਪਾਣੀ ਦੇ ਲੈ ਕੇ ਇਹਨੂੰ ਥੋੜ੍ਹਾ ਜਿਹਾ ਗਰਮ ਕਰਨਾ ਰੱਖ ਦਿੱਤਾ ਵਾ। ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਦੋ ਚਮਚ ਨਮਕ ਦੇ ਪਾਵਾਂਗੇ। ਹੁਣ ਆਪਾਂ ਇਹ ਗਾਜਰਾਂ ਨੂੰ ਇਹਦੇ ਉੱਤੇ ਰੱਖ ਦੇਣਾ ਵਾ ਵੀ ਇਹਨਾਂ ਨੂੰ ਹੁਣ ਸਟੀਮ ਮਿਲੇ। ਇਹ ਆਪਾਂ ਪੰਜ ਤੋਂ ਦਸ ਮਿੰਟ ਆਪਾਂ ਇਹਨਾਂ ਨੂੰ ਸਟੀਮ ਦਿਵਾਉਣੀ ਹੈ ਗਾਜਰਾਂ ਨੂੰ, ਵੀ ਤਾਂ ਕਿ ਥੋੜ੍ਹੀਆਂ ਸੌਫਟ ਹੋ ਜਾਣ। ਸਟੀਮ ਦੇਣ ਨਾਲ ਜਿਹੜੇ ਗਾਜਰਾਂ ਨੇ ਥੋੜ੍ਹੀਆਂ ਨਰਮ ਹੋ ਗਈਆਂ ਨੇ।
ਜੀ ਹੁਣ ਇਹਨੂੰ ਬਰਤਨ ਦੇ ਵਿੱਚ ਪਾਉਣੇ ਆ ਖੁੱਲ੍ਹੇ 'ਚ।
ਆਪਾਂ ਹੁਣ ਇਹਨੂੰ ਧੁੱਪ 'ਚ ਰੱਖਾਂਗੇ।
ਹਾਂਜੀ, ਇਹਦੇ ਉੱਤੇ ਆਪਾਂ ਹੁਣ ਨਮਕ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਧੁੱਪੇ ਰੱਖਾਂਗੇ।
ਹੁਣ ਆਪਾਂ ਇਹਦੇ 'ਚ ਪਾਉਣ ਲੱਗੇ ਹਾਂ ਨਮਕ।
ਦੋ ਚਮਚੇ ਨਮਕ ਦੇ ਪਾ ਤੇ।
ਹੁਣ ਆਪਾਂ ਇਹਦੇ ਵਿੱਚ ਜਿਹੜੇ ਦੋ ਚਮਚੇ ਨੂੰ ਆਪਾਂ ਹਲਦੀ ਦੇ ਪਾਏ ਨੇ। ਹਾਂਜੀ, ਹੁਣ ਆਪਾਂ ਇਹਨਾਂ ਗਾਜਰਾਂ ਨੂੰ ਬਾਹਰ ਧੁੱਪ 'ਚ ਸੁਕਾਉਣ ਲਈ ਰੱਖ ਦੇਣਾ ਵੀ ਜਿਹੜਾ ਇਹਨਾਂ ਦਾ ਪਾਣੀ ਆ, ਮੋਇਸਚਰਾਈਜ਼ਰ ਆ, ਉਹ ਸਾਰਾ ਨਿਕਲ ਜੇ। ਦਸ ਕੁ ਮਿੰਟ ਲਈ, ਦਸ ਤੋਂ ਪੰਦਰਾਂ ਮਿੰਟ ਮਤਲਬ ਆਪਾਂ ਇਹਨਾਂ ਨੂੰ ਰੱਖ ਦੇਣਾ ਬਾਹਰ ਧੁੱਪੇ।
ਆ ਜੀ ਗਾਜਰ ਦਾ ਰੰਗ ਹੁਣ ਚੇਂਜ ਹੋ ਗਿਆ। ਇਹਨਾਂ 'ਚ ਫੇਰ ਲੈ ਕੇ ਜਾਵਾਂਗੇ ਅੰਦਰ ਚੱਕ ਕੇ, ਖੁੱਲ੍ਹੇ ਬਰਤਨ ਦੇ ਵਿੱਚ ਇਹਨਾਂ ਨੂੰ ਰਲਾ ਕੇ ਮਸਾਲੇ ਫਿਰ ਕੱਚ ਦੇ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ।
ਹਾਂਜੀ, ਹੁਣ ਆਪਾਂ ਗਾਜਰ ਦੇ ਅਚਾਰ ਲਈ ਮਸਾਲਿਆਂ ਨੂੰ ਥੋੜ੍ਹਾ ਜਿਹਾ ਰੋਸਟ ਕਰਨ ਲੱਗੇ ਹਾਂ, ਥੋੜ੍ਹਾ ਪਕਾਉਣ ਲੱਗੇ ਹਾਂ। ਇਹਦੇ ਲਈ ਆਪਾਂ ਲਏ ਆ ਸੌਂਫ ਦੋ ਚਮਚ, ਇੱਕ ਚਮਚ ਕਲੌਂਜੀ ਦਾ ਲਿਆ, ਇੱਕ ਆਪਾਂ ਲਈ ਆ ਮੋਟੀ ਇਲਾਇਚੀ ਇੱਕ ਚਮਚ, ਇੱਕ ਚਮਚ ਕਾਲੀ ਮਿਰਚ ਔਰ ਦੋ ਚਮਚ ਆਪਾਂ ਅਜਵਾਇਣ ਲਈ ਹੈ। ਹੁਣ ਆਪਾਂ ਇਹਨਾਂ ਨੂੰ ਫਰਾਈ ਪੈਨ ਦੇ ਵਿੱਚ ਪਾ ਕੇ ਰੋਸਟ ਕਰਾਂਗੇ। ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਹੀ ਥੋੜ੍ਹਾ ਰੋਸਟ ਕਰਨਾ, ਜ਼ਿਆਦਾ ਨਹੀਂ ਆਪਾਂ ਇਹਨੂੰ ਪਕਾਉਣਾ ਹੈਗਾ। ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਨ ਲੱਗੇ ਹਾਂ। ਹਾਂਜੀ, ਹੁਣ ਆਪਾਂ ਇੱਕ ਕਟੋਰੀ ਤੇਲ ਦੀ ਲਈ ਆ। ਹੁਣ ਆਪਾਂ ਤੇਲ ਦੇ ਵਿੱਚ ਗਾਜਰਾਂ ਨੂੰ ਪਾ ਕੇ ਫਿਰ ਜਿਹੜੇ ਆਪਣੇ ਮਸਾਲੇ ਆਪਾਂ ਤਿਆਰ ਕੀਤੇ ਨੇ ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹ 'ਚ ਦੋ ਚਮਚ ਨਮਕ ਦੇ ਪਾਣੇ ਨੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਹਲਦੀ, ਦੋ ਚਮਚ ਲਏ ਨੇ ਛੋਟੇ ਅਸੀਂ। ਹੁਣ ਆਪਾਂ ਪਾਉਣ ਲੱਗੇ ਹਾਂ ਲਾਲ ਮਿਰਚ, ਇਹ ਵੀ ਆਪਾਂ ਦੋ ਚਮਚੇ ਹੀ ਲਏ ਨੇ ਅਸੀਂ।
ਹੁਣ ਆਪਾਂ ਇਹਨਾਂ ਸਾਰਿਆਂ ਮਸਾਲਿਆਂ ਨੂੰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਸਿਰਕਾ। ਸਿਰਕਾ ਅਸੀਂ ਹਾਫ ਕਟੋਰੀ ਲਈ ਆ। ਸਿਰਕਾ ਤਾਂ ਪਾਉਂਦੇ ਹਾਂ ਕਿ ਜਿਹੜਾ ਆਪਣਾ ਅਚਾਰ ਹੈ ਉਹ ਖਰਾਬ ਨਾ ਹੋਵੇ, ਵੀ ਲੌਂਗ ਟਾਈਮ ਆਪਾਂ ਅਚਾਰ ਨੂੰ ਯੂਜ਼ ਕਰ ਸਕੀਏ। ਹੁਣ ਆਪਾਂ ਇਹਦੇ 'ਚ ਪਾਇਆ ਸਿਰਕਾ ਅੱਧੀ ਕਟੋਰੀ। ਹੁਣ ਆਪਾਂ ਇਹਨੂੰ ਮਿਲਾ ਲਾਂਗੇ। ਆਪਾਂ ਪੰਜ ਤੋਂ ਸੱਤ ਮਿੰਟ ਹੀ ਗਾਜਰਾਂ ਨੂੰ ਮਸਾਲਾ ਪਾ ਕੇ ਪਕਾਇਆ।
ਆਹ ਜੀ ਅਚਾਰ ਜਿਹੜਾ ਬਣਾਇਆ, ਇਹ ਜਾਂ ਵਰਤਮਾਨ ਦੇ ਕੰਚ ਦੇ ਗਲਾਸ ਪਾਵੋ ਡੱਬੇ 'ਚ, ਜਾਂ ਆਪਾਂ ਚੀਨੀ ਦੇ ਵਰਤਮਾਨ 'ਚ ਪਾਵੋ। ਇਹ ਵਰਤਮਾਨ 'ਚ ਪਾਉਂਦੇ ਆ ਜਿਹੜਾ ਚੀਨੀ ਦਾ।
ਤੁਸੀਂ ਜਿਹੜਾ ਇਹ ਅਚਾਰ ਆ, ਇਹ ਚੀਨੀ ਦੇ ਮਰ ਚੀਨੀ ਦੇ ਬਰਤਨ 'ਚ ਜਾਂ ਫਿਰ ਜਿਹੜਾ ਕੱਚ ਦੇ ਮਰਤਬਾਨ ਆਉਂਦੇ ਨੇ ਉਹਦੇ 'ਚ ਪਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਅਚਾਰ ਲੌਂਗ ਟਾਈਮ ਤੱਕ ਰਹਿੰਦਾ, ਖਰਾਬ ਨਹੀਂ ਹੁੰਦਾ ਹੈਗਾ।
ਹਾਂ।
ਸਾਡਾ ਇਹ ਅਚਾਰ ਬਣ ਕੇ ਤਿਆਰ ਹੋ ਚੁੱਕਿਆ। ਤੁਸੀਂ ਵੀ ਐਵੇਂ ਘਰੇ ਗਾਜਰ ਦਾ ਅਚਾਰ ਬਣਾ ਸਕਦੇ ਹੋ। ਹੋਪ ਸੋ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਪਸੰਦ ਆਈ ਹੋਵੇਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਔਰ ਕਮੈਂਟ ਦੇ ਵਿੱਚ ਸਾਨੂੰ ਦੱਸਿਓ ਜੇਕਰ ਤੁਹਾਨੂੰ ਕੋਈ ਰੈਸਪੀ ਕੋਈ ਪਸੰਦ ਹੋਵੇ ਤਾਂ ਅਸੀਂ ਉਹ ਬਣਾ ਕੇ ਜ਼ਰੂਰ ਸ਼ੇਅਰ ਕਰਾਂਗੇ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।